ਖੁਦਾ ਵਾਸਤੇ ਮੈਨੂੰ ਛੱਡ ਦਿਓ, ਮੈਂ ਕੁਝ ਨਹੀਂ ਕੀਤਾ। ਮੇਰੇ ਪਰਿਵਾਰ ਦਾ ਕੀ ਬਣੂਗਾ ਜੇ ਤੁਸੀਂ ਮੈਨੂੰ ਲੈ ਗਏ?
ਸਤਿ ਸ੍ਰੀ ਅਕਾਲ ਜੀ। ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਟਰਮੀਨਲ ਤੇ ਹਰ ਰੋਜ਼ ਹਜ਼ਾਰਾਂ ਲੋਕ ਆਪਣੇ ਸੁਪਨਿਆਂ ਦੀ ਉਡਾਣ ਭਰਨ ਲਈ ਆਉਂਦੇ ਹਨ, ਪਰ ਬੀਤੀ ਰਾਤ ਜੋ ਕੁਝ ਉੱਥੇ ਵਾਪਰਿਆ, ਉਸਨੇ ਹਰ ਪੰਜਾਬੀ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਮਾਹੌਲ ਬਿਲਕੁਲ ਆਮ ਸੀ। ਯਾਤਰੀ ਆਪਣੀਆਂ ਲਾਈਨਾਂ ਵਿੱਚ ਲੱਗੇ ਹੋਏ ਸਨ ਅਤੇ ਅਮਰੀਕਾ ਜਾਣ ਵਾਲੀ ਫਲਾਈਟ ਉਡਾਣ ਭਰਨ ਲਈ ਬਿਲਕੁਲ ਤਿਆਰ ਖੜ੍ਹੀ ਸੀ, ਜਿਸ ਵਿੱਚ ਬੈਠਣ ਲਈ ਸੈਂਕੜੇ ਯਾਤਰੀ ਉਤਸੁਕ ਸਨ। ਇਸੇ ਭੀੜ ਵਿੱਚ ਇੱਕ ਪੰਜਾਬੀ ਬਜ਼ੁਰਗ, ਜਿਸ ਦੇ ਸਿਰ ਤੇ ਸਜੀ ਦਸਤਾਰ ਅਤੇ ਚਿਹਰੇ ਤੇ ਅਮਰੀਕਾ ਪਹੁੰਚਣ ਦੀ ਖੁਸ਼ੀ ਸਾਫ਼ ਝਲਕ ਰਹੀ ਸੀ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ ਸੀ। ਫਲਾਈਟ ਉੱਡਣ ਵਿੱਚ ਸਿਰਫ਼ 10 ਮਿੰਟ ਦਾ ਸਮਾਂ ਬਾਕੀ ਰਹਿ ਗਿਆ ਸੀ ਅਤੇ ਬੋਰਡਿੰਗ ਲਗਭਗ ਖਤਮ ਹੋਣ ਵਾਲੀ ਸੀ, ਜਦੋਂ ਅਚਾਨਕ ਸੁਰੱਖਿਆ ਕਰਮਚਾਰੀਆਂ ਅਤੇ ਇਮੀਗ੍ਰੇਸ਼ਨ ਅਧਿਕਾਰੀਆਂ ਦੀ ਇੱਕ ਟੀਮ ਤੇਜ਼ੀ ਨਾਲ ਉਸ ਬਜ਼ੁਰਗ ਵੱਲ ਵਧੀ। ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਹੋ ਕੀ ਰਿਹਾ ਹੈ, ਪਰ ਅਗਲੇ ਹੀ ਪਲ ਜੋ ਦ੍ਰਿਸ਼ ਸਾਹਮਣੇ ਆਇਆ, ਉਹ ਬੇਹੱਦ ਦਰਦਨਾਕ ਸੀ। ਜਿਸ ਬਜ਼ੁਰਗ ਨੇ ਕੁਝ ਪਲਾਂ ਬਾਅਦ ਜਹਾਜ਼ ਦੀ ਸੀਟ ਤੇ ਬੈਠਣਾ ਸੀ, ਉਸ ਨੂੰ ਅਚਾਨਕ ਪੁਲਿਸ ਨੇ ਘੇਰ ਲਿਆ ਅਤੇ ਹਿਰਾਸਤ ਵਿੱਚ ਲੈਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ। ਏਅਰਪੋਰਟ ਦੇ ਉਸ ਹਿੱਸੇ ਵਿੱਚ ਸੰਨਾਟਾ ਛਾ ਗਿਆ ਅਤੇ ਲੋਕਾਂ ਦੀਆਂ ਨਜ਼ਰਾਂ ਸਿਰਫ਼ ਉਸ ਰੋਂਦੇ ਹੋਏ ਬਜ਼ੁਰਗ ਤੇ ਸਨ, ਜੋ ਹੱਥ ਜੋੜ ਕੇ ਅਧਿਕਾਰੀਆਂ ਅੱਗੇ ਤਰਲੇ ਪਾ ਰਿਹਾ ਸੀ। ਇਹ ਘਟਨਾ ਸਿਰਫ਼ ਇੱਕ ਗ੍ਰਿਫਤਾਰੀ ਨਹੀਂ ਸੀ, ਸਗੋਂ ਇੱਕ ਇਨਸਾਨ ਦੇ ਟੁੱਟਦੇ ਹੋਏ ਸੁਪਨਿਆਂ ਅਤੇ ਬੇਵਸ ਬੁਢਾਪੇ ਦੀ ਉਹ ਤਸਵੀਰ ਸੀ, ਜਿਸ ਨੇ ਉੱਥੇ ਮੌਜੂਦ ਪੱਥਰ ਦਿਲਾਂ ਨੂੰ ਵੀ ਪਿਘਲਾ ਦਿੱਤਾ। ਅਸਲ ਵਿੱਚ ਇਹ ਸਾਰਾ ਮਾਮਲਾ ਕੀ ਸੀ ਅਤੇ ਕਿਉਂ ਐਨ ਮੌਕੇ ਤੇ ਉਸ ਬਜ਼ੁਰਗ ਨੂੰ ਜਹਾਜ਼ ਚੜ੍ਹਨ ਤੋਂ ਰੋਕ ਦਿੱਤਾ ਗਿਆ, ਇਸ ਦੇ ਪਿੱਛੇ ਦੀ ਕਹਾਣੀ ਬਹੁਤ ਹੀ ਹੈਰਾਨ ਕਰਨ ਵਾਲੀ ਹੈ। ਇਸ ਬਜ਼ੁਰਗ ਦੀ ਪਛਾਣ ਜਲੰਧਰ ਦੇ ਇੱਕ ਪਿੰਡ ਦੇ ਰਹਿਣ ਵਾਲੇ ਸਰਦਾਰ ਕਰਨੈਲ ਸਿੰਘ ਵਜੋਂ ਹੋਈ ਹੈ, ਜਿਨ੍ਹਾਂ ਦੀ ਉਮਰ ਲਗਭਗ 65 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਉਹ ਆਪਣੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਲਗਾ ਕੇ ਅਮਰੀਕਾ ਜਾਣ ਦੇ ਰਾਹ ਪਏ ਸਨ। ਕਰਨੈਲ ਸਿੰਘ ਦਾ ਸੁਪਨਾ ਸੀ ਕਿ ਉਹ ਆਪਣੇ ਬੁਢਾਪੇ ਵਿੱਚ ਆਪਣੇ ਪੁੱਤਰ ਕੋਲ ਅਮਰੀਕਾ ਜਾ ਕੇ ਰਹਿਣਗੇ, ਜੋ ਪਿਛਲੇ ਕਈ ਸਾਲਾਂ ਤੋਂ ਵਿਦੇਸ਼ ਵਿੱਚ ਸੈਟਲ ਹੈ। ਇਸ ਸੁਪਨੇ ਨੂੰ ਪੂਰਾ ਕਰਨ ਲਈ ਉਹਨਾਂ ਨੇ ਪਿੰਡ ਵਿੱਚ ਆਪਣੀ ਜ਼ਮੀਨ ਦਾ ਇੱਕ ਹਿੱਸਾ ਵੀ ਵੇਚ ਦਿੱਤਾ ਸੀ ਅਤੇ ਲੱਖਾਂ ਰੁਪਏ ਇਕੱਠੇ ਕਰਕੇ ਇੱਕ ਏਜੰਟ ਨੂੰ ਦਿੱਤੇ ਸਨ। ਏਜੰਟ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਸੀ ਕਿ ਉਹਨਾਂ ਦਾ ਵੀਜ਼ਾ ਬਿਲਕੁਲ ਅਸਲੀ ਹੈ ਅਤੇ ਸਾਰੀ ਕਾਗਜ਼ੀ ਕਾਰਵਾਈ ਕਾਨੂੰਨੀ ਤਰੀਕੇ ਨਾਲ ਪੂਰੀ ਕੀਤੀ ਗਈ ਹੈ। ਪਿੰਡ ਵਿੱਚ ਖੁਸ਼ੀ ਦਾ ਮਾਹੌਲ ਸੀ। ਰਿਸ਼ਤੇਦਾਰ ਵਧਾਈਆਂ ਦੇਣ ਆ ਰਹੇ ਸਨ ਅਤੇ ਕਰਨੈਲ ਸਿੰਘ ਨੇ ਬੜੇ ਚਾਅ ਨਾਲ ਆਪਣਾ ਸਮਾਨ ਬੰਨ੍ਹਿਆ ਸੀ। ਉਹਨਾਂ ਦੇ ਮਨ ਵਿੱਚ ਇਹ ਤਸੱਲੀ ਸੀ ਕਿ ਹੁਣ ਜ਼ਿੰਦਗੀ ਦੇ ਬਾਕੀ ਸਾਲ ਸੁਖਾਲੇ ਲੰਘਣਗੇ ਅਤੇ ਉਹ ਆਪਣੇ ਪੋਤੇ-ਪੋਤੀਆਂ ਨਾਲ ਖੇਡ ਸਕਣਗੇ।
ਪਰ ਉਹਨਾਂ ਨੂੰ ਇਸ ਗੱਲ ਦਾ ਜ਼ਰਾ ਵੀ ਅੰਦਾਜ਼ਾ ਨਹੀਂ ਸੀ ਕਿ ਜਿਸ ਏਜੰਟ ਤੇ ਉਹਨਾਂ ਨੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਸੀ, ਉਸ ਨੇ ਉਹਨਾਂ ਦੇ ਹੱਥਾਂ ਵਿੱਚ ਅਮਰੀਕਾ ਦਾ ਵੀਜ਼ਾ ਨਹੀਂ, ਸਗੋਂ ਬਰਬਾਦੀ ਦਾ ਪਰਵਾਨਾ ਫੜਾ ਦਿੱਤਾ ਸੀ। ਇਹ ਕਹਾਣੀ ਸਿਰਫ਼ ਕਰਨੈਲ ਸਿੰਘ ਦੀ ਨਹੀਂ ਹੈ, ਸਗੋਂ ਪੰਜਾਬ ਦੇ ਹਜ਼ਾਰਾਂ ਅਜਿਹੇ ਬਜ਼ੁਰਗਾਂ ਦੀ ਹੈ ਜੋ ਵਿਦੇਸ਼ ਜਾਣ ਦੀ ਚਾਹਤ ਵਿੱਚ ਠੱਗ ਏਜੰਟਾਂ ਦੇ ਜਾਲ ਵਿੱਚ ਫਸ ਜਾਂਦੇ ਹਨ। ਜਦੋਂ ਉਹ ਘਰੋਂ ਤੁਰੇ ਸਨ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਚਮਕ ਸੀ, ਪਰ ਦਿੱਲੀ ਏਅਰਪੋਰਟ ਪਹੁੰਚਦਿਆਂ ਹੀ ਉਹ ਚਮਕ ਹੰਝੂਆਂ ਵਿੱਚ ਬਦਲ ਗਈ। ਉਹਨਾਂ ਦੇ ਪਰਿਵਾਰ ਨੂੰ ਵੀ ਇਸ ਗੱਲ ਦੀ ਭਿਣਕ ਨਹੀਂ ਸੀ ਕਿ ਜਿਸ ਜਹਾਜ਼ ਨੂੰ ਉਹ ਅਸਮਾਨ ਵਿੱਚ ਉੱਡਦਾ ਦੇਖਣ ਦੀ ਉਡੀਕ ਕਰ ਰਹੇ ਹਨ, ਉਸ ਜਹਾਜ਼ ਵਿੱਚ ਉਹਨਾਂ ਦਾ ਬਾਪੂ ਬੈਠਾ ਹੀ ਨਹੀਂ, ਸਗੋਂ ਥਾਣੇ ਦੀਆਂ ਸਲਾਖਾਂ ਪਿੱਛੇ ਪਹੁੰਚ ਚੁੱਕਾ ਹੈ। ਘਟਨਾ ਵਾਲੇ ਦਿਨ ਜਦੋਂ ਕਰਨੈਲ ਸਿੰਘ ਏਅਰਪੋਰਟ ਪਹੁੰਚੇ ਤਾਂ ਸ਼ੁਰੂਆਤੀ ਜਾਂਚ ਵਿੱਚ ਸਭ ਕੁਝ ਠੀਕ ਲੱਗ ਰਿਹਾ ਸੀ, ਜਿਸ ਕਾਰਨ ਉਹਨਾਂ ਦਾ ਹੌਸਲਾ ਹੋਰ ਵੱਧ ਗਿਆ ਸੀ। ਉਹਨਾਂ ਨੇ ਬੜੇ ਆਰਾਮ ਨਾਲ ਚੈੱਕ-ਇਨ ਕੀਤਾ, ਆਪਣਾ ਸਮਾਨ ਜਮ੍ਹਾਂ ਕਰਵਾਇਆ ਅਤੇ ਬੋਰਡਿੰਗ ਪਾਸ ਲੈ ਕੇ ਇਮੀਗ੍ਰੇਸ਼ਨ ਕਾਊਂਟਰ ਵੱਲ ਵਧੇ। ਏਅਰਪੋਰਟ ਦੀ ਚਕਾਚੌਂਧ ਅਤੇ ਭੀੜ ਭੜੱਕੇ ਵਿੱਚ ਉਹ ਥੋੜ੍ਹੇ ਘਬਰਾਏ ਹੋਏ ਜ਼ਰੂਰ ਸਨ, ਪਰ ਮਨ ਵਿੱਚ ਅਮਰੀਕਾ ਪਹੁੰਚਣ ਦੀ ਉਮੀਦ ਨੇ ਉਹਨਾਂ ਨੂੰ ਸੰਭਾਲਿਆ ਹੋਇਆ ਸੀ। ਇਮੀਗ੍ਰੇਸ਼ਨ ਕਾਊਂਟਰ ਤੇ ਅਧਿਕਾਰੀ ਨੇ ਉਹਨਾਂ ਦੇ ਪਾਸਪੋਰਟ ਦੀ ਜਾਂਚ ਕੀਤੀ, ਮੋਹਰ ਲਗਾਈ ਅਤੇ ਅੱਗੇ ਜਾਣ ਦੀ ਇਜਾਜ਼ਤ ਦੇ ਦਿੱਤੀ। ਇੱਥੋਂ ਤੱਕ ਸਭ ਕੁਝ ਬਿਲਕੁਲ ਸਹੀ ਚੱਲ ਰਿਹਾ ਸੀ ਅਤੇ ਕਰਨੈਲ ਸਿੰਘ ਨੂੰ ਲੱਗਾ ਕਿ ਹੁਣ ਸਾਰੀਆਂ ਮੁਸ਼ਕਿਲਾਂ ਖਤਮ ਹੋ ਗਈਆਂ ਹਨ। ਉਹ ਸੁਰੱਖਿਆ ਜਾਂਚ ਤੋਂ ਲੰਘ ਕੇ ਬੋਰਡਿੰਗ ਗੇਟ ਦੇ ਨੇੜੇ ਜਾ ਕੇ ਬੈਠ ਗਏ, ਜਿੱਥੇ ਹੋਰ ਯਾਤਰੀ ਵੀ ਜਹਾਜ਼ ਵਿੱਚ ਚੜ੍ਹਨ ਦਾ ਇੰਤਜ਼ਾਰ ਕਰ ਰਹੇ ਸਨ। ਉਹ ਆਪਣੇ ਫੋਨ ਤੇ ਆਪਣੇ ਪੁੱਤਰ ਨੂੰ ਸੁਨੇਹਾ ਭੇਜ ਰਹੇ ਸਨ ਕਿ ਉਹ ਜਲਦੀ ਹੀ ਫਲਾਈਟ ਵਿੱਚ ਬੈਠਣ ਵਾਲੇ ਹਨ। ਪਰ ਕਹਿੰਦੇ ਹਨ ਕਿ ਚੋਰ ਦੀ ਮਾਂ ਕੋਠੀ ਵਿੱਚ ਨਹੀਂ ਲੁਕ ਸਕਦੀ। ਬਿਲਕੁਲ ਉਸੇ ਤਰ੍ਹਾਂ ਏਜੰਟ ਦੀ ਧੋਖਾਧੜੀ ਵੀ ਆਖਰੀ ਮੌਕੇ ਤੇ ਫੜੀ ਗਈ। ਦਰਅਸਲ, ਦਿੱਲੀ ਏਅਰਪੋਰਟ ਤੇ ਅਮਰੀਕਾ ਅਤੇ ਕੈਨੇਡਾ ਜਾਣ ਵਾਲੀਆਂ ਫਲਾਈਟਾਂ ਲਈ ਕਈ ਵਾਰ ਦੋਹਰੀ ਜਾਂਚ ਹੁੰਦੀ ਹੈ, ਖਾਸਕਰ ਜਦੋਂ ਏਅਰਲਾਈਨ ਅਧਿਕਾਰੀਆਂ ਨੂੰ ਕਿਸੇ ਦਸਤਾਵੇਜ਼ ਤੇ ਸ਼ੱਕ ਹੁੰਦਾ ਹੈ। ਜਹਾਜ਼ ਉੱਡਣ ਤੋਂ ਸਿਰਫ਼ ਕੁਝ ਮਿੰਟ ਪਹਿਲਾਂ ਏਅਰਲਾਈਨ ਦੇ ਸੁਰੱਖਿਆ ਅਮਲੇ ਨੇ ਉਹਨਾਂ ਦੇ ਵੀਜ਼ਾ ਸਟਿੱਕਰ ਦੀ ਬਾਰੀਕੀ ਨਾਲ ਜਾਂਚ ਕੀਤੀ। ਇਸ ਦੌਰਾਨ ਉਹਨਾਂ ਦੇ ਸਿਸਟਮ ਵਿੱਚ ਇੱਕ ਅਲਰਟ ਆਇਆ, ਜਿਸ ਨੇ ਸਾਰੀ ਸਥਿਤੀ ਨੂੰ ਪਲਟ ਕੇ ਰੱਖ ਦਿੱਤਾ। ਅਧਿਕਾਰੀਆਂ ਨੇ ਪਾਇਆ ਕਿ ਪਾਸਪੋਰਟ ਤੇ ਲੱਗਿਆ ਵੀਜ਼ਾ ਸਟਿੱਕਰ ਨਕਲੀ ਹੈ ਅਤੇ ਇਸ ਨਾਲ ਛੇੜਛਾੜ ਕੀਤੀ ਗਈ ਹੈ। ਇਹ ਜਾਣਕਾਰੀ ਮਿਲਦੇ ਹੀ ਤੁਰੰਤ ਕੇਂਦਰੀ ਔਦਯੋਗਿਕ ਸੁਰੱਖਿਆ ਬਲ CISF ਅਤੇ ਇਮੀਗ੍ਰੇਸ਼ਨ ਵਿਭਾਗ ਨੂੰ ਸੂਚਿਤ ਕੀਤਾ ਗਿਆ। ਜਦੋਂ ਸੁਰੱਖਿਆ ਅਧਿਕਾਰੀ ਕਰਨੈਲ ਸਿੰਘ ਕੋਲ ਪਹੁੰਚੇ ਤਾਂ ਉਹ ਬਿਲਕੁਲ ਅਣਜਾਣ ਸਨ ਕਿ ਉਹਨਾਂ ਨਾਲ ਕੀ ਹੋਣ ਵਾਲਾ ਹੈ। ਅਧਿਕਾਰੀਆਂ ਨੇ ਉਹਨਾਂ ਨੂੰ ਸਾਈਡ ਤੇ ਆਉਣ ਲਈ ਕਿਹਾ ਤਾਂ ਬਜ਼ੁਰਗ ਨੂੰ ਲੱਗਾ ਕਿ ਸ਼ਾਇਦ ਕੋਈ ਮਾਮੂਲੀ ਪੁੱਛਗਿੱਛ ਹੋਵੇਗੀ। ਪਰ ਜਦੋਂ ਅਧਿਕਾਰੀਆਂ ਨੇ ਸਖਤ ਲਹਿਜ਼ੇ ਵਿੱਚ ਪੁੱਛਿਆ ਕਿ ਬਾਬਾ ਜੀ, ਇਹ ਵੀਜ਼ਾ ਕਿਸਨੇ ਲਗਵਾਇਆ ਹੈ, ਤਾਂ ਕਰਨੈਲ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਅਧਿਕਾਰੀਆਂ ਨੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਦਾ ਵੀਜ਼ਾ ਫਰਜ਼ੀ ਹੈ ਅਤੇ ਉਹ ਅਮਰੀਕਾ ਨਹੀਂ ਜਾ ਸਕਦੇ। ਇਹ ਸੁਣਦਿਆਂ ਹੀ ਕਰਨੈਲ ਸਿੰਘ ਦੇ ਹੋਸ਼ ਉੱਡ ਗਏ। ਉਹ ਵਾਰ-ਵਾਰ ਇੱਕੋ ਗੱਲ ਦੁਹਰਾ ਰਹੇ ਸਨ ਕਿ ਮੈਂ ਤਾਂ ਏਜੰਟ ਨੂੰ 30 ਲੱਖ ਰੁਪਏ ਦਿੱਤੇ ਹਨ, ਮੇਰਾ ਵੀਜ਼ਾ ਨਕਲੀ ਕਿਵੇਂ ਹੋ ਸਕਦਾ ਹੈ? ਉਹਨਾਂ ਨੇ ਆਪਣੀ ਜੇਲ੍ਹ ਵਿੱਚੋਂ ਏਜੰਟ ਦੇ ਦਿੱਤੇ ਹੋਏ ਕਾਗਜ਼ਾਤ ਕੱਢ ਕੇ ਵਿਖਾਉਣੇ ਸ਼ੁਰੂ ਕਰ ਦਿੱਤੇ, ਪਰ ਕਾਨੂੰਨ ਦੀ ਨਜ਼ਰ ਵਿੱਚ ਉਹ ਸਿਰਫ਼ ਕਾਗਜ਼ ਦੇ ਟੁਕੜੇ ਸਨ। ਉੱਧਰ ਜਹਾਜ਼ ਦੇ ਦਰਵਾਜ਼ੇ ਬੰਦ ਹੋਣ ਦਾ ਐਲਾਨ ਹੋ ਰਿਹਾ ਸੀ ਅਤੇ ਇੱਧਰ ਬਜ਼ੁਰਗ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਟੁੱਟ ਰਿਹਾ ਸੀ। ਭਾਸ਼ਾ ਦੀ ਸਮੱਸਿਆ ਵੀ ਇੱਕ ਵੱਡੀ ਰੁਕਾਵਟ ਬਣ ਰਹੀ ਸੀ, ਕਿਉਂਕਿ ਬਜ਼ੁਰਗ ਸਿਰਫ਼ ਪੰਜਾਬੀ ਬੋਲ ਰਿਹਾ ਸੀ ਅਤੇ ਅਧਿਕਾਰੀ ਹਿੰਦੀ ਜਾਂ ਅੰਗਰੇਜ਼ੀ ਵਿੱਚ ਸਵਾਲ ਕਰ ਰਹੇ ਸਨ। ਉਹਨਾਂ ਦੀ ਬੇਬਸੀ ਵੇਖ ਕੇ ਉੱਥੇ ਖੜ੍ਹੇ ਹੋਰ ਯਾਤਰੀ ਵੀ ਭਾਵੁਕ ਹੋ ਗਏ, ਪਰ ਸੁਰੱਖਿਆ ਨਿਯਮਾਂ ਅੱਗੇ ਕਿਸੇ ਦੀ ਇੱਕ ਨਹੀਂ ਚੱਲੀ। ਇਹ ਉਹ ਪਲ ਸੀ ਜਦੋਂ ਇੱਕ ਆਮ ਇਨਸਾਨ ਦਾ ਵਿਸ਼ਵਾਸ ਸਿਸਟਮ ਅਤੇ ਸਮਾਜ ਦੋਵਾਂ ਤੋਂ ਉੱਠ ਜਾਂਦਾ ਹੈ। ਜਿਸ ਬਜ਼ੁਰਗ ਨੇ ਸੋਚਿਆ ਸੀ ਕਿ ਉਹ ਕੁਝ ਘੰਟਿਆਂ ਵਿੱਚ ਅਮਰੀਕਾ ਦੀ ਧਰਤੀ ਤੇ ਪੈਰ ਰੱਖੇਗਾ, ਉਹ ਹੁਣ ਦਿੱਲੀ ਏਅਰਪੋਰਟ ਦੇ ਫਰਸ਼ ਤੇ ਬੈਠਾ ਰੋ ਰਿਹਾ ਸੀ। ਉਸ ਦਾ ਰੋਣਾ ਸਿਰਫ਼ ਅਮਰੀਕਾ ਨਾ ਜਾਣ ਦਾ ਨਹੀਂ ਸੀ, ਸਗੋਂ ਉਸ ਮਿਹਨਤ ਦੀ ਕਮਾਈ ਦੇ ਲੁੱਟੇ ਜਾਣ ਦਾ ਸੀ, ਜੋ ਉਸਨੇ ਆਪਣੀ ਸਾਰੀ ਉਮਰ ਜੋੜੀ ਸੀ। ਇਸ ਘਟਨਾ ਦਾ ਸਭ ਤੋਂ ਦੁਖਦਾਈ ਪਹਿਲੂ ਉਦੋਂ ਸਾਹਮਣੇ ਆਇਆ ਜਦੋਂ ਕਰਨੈਲ ਸਿੰਘ ਨੂੰ ਪਤਾ ਲੱਗਾ ਕਿ ਹੁਣ ਉਹਨਾਂ ਨੂੰ ਘਰ ਵਾਪਸ ਨਹੀਂ ਭੇਜਿਆ ਜਾਵੇਗਾ, ਸਗੋਂ ਗ੍ਰਿਫਤਾਰ ਕੀਤਾ ਜਾਵੇਗਾ। ਭਾਰਤੀ ਕਾਨੂੰਨ ਅਨੁਸਾਰ ਜਾਅਲੀ ਦਸਤਾਵੇਜ਼ਾਂ ਨਾਲ ਯਾਤਰਾ ਕਰਨ ਦੀ ਕੋਸ਼ਿਸ਼ ਕਰਨਾ ਇੱਕ ਗੰਭੀਰ ਅਪਰਾਧ ਹੈ, ਭਾਵੇਂ ਯਾਤਰੀ ਖੁਦ ਧੋਖੇ ਦਾ ਸ਼ਿਕਾਰ ਕਿਉਂ ਨਾ ਹੋਇਆ ਹੋਵੇ। ਪੁਲਿਸ ਨੇ ਉਹਨਾਂ ਤੇ ਧੋਖਾਧੜੀ ਅਤੇ ਜਾਲਸਾਜ਼ੀ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ। ਜਦੋਂ ਇੱਕ ਬਜ਼ੁਰਗ ਵਿਅਕਤੀ, ਜਿਸ ਨੇ ਸ਼ਾਇਦ ਕਦੇ ਥਾਣੇ ਦਾ ਮੂੰਹ ਵੀ ਨਹੀਂ ਦੇਖਿਆ ਸੀ, ਨੂੰ ਪੁਲਿਸ ਹਿਰਾਸਤ ਵਿੱਚ ਲਿਆ ਗਿਆ, ਤਾਂ ਉਹਨਾਂ ਦਾ ਹਾਲ ਵੇਖਿਆ ਨਹੀਂ ਜਾ ਰਿਹਾ ਸੀ। ਉਹ ਹੱਥ ਜੋੜ ਕੇ ਪੁਲਿਸ ਵਾਲਿਆਂ ਨੂੰ ਕਹਿ ਰਹੇ ਸਨ, "ਪੁੱਤ, ਮੇਰਾ ਕੋਈ ਕਸੂਰ ਨਹੀਂ, ਮੈਨੂੰ ਤਾਂ ਏਜੰਟ ਨੇ ਮਾਰ ਦਿੱਤਾ, ਮੈਨੂੰ ਜਾਣ ਦਿਓ।" ਪਰ ਕਾਨੂੰਨ ਭਾਵਨਾਵਾਂ ਨਾਲ ਨਹੀਂ ਚੱਲਦਾ। ਪੁਲਿਸ ਨੇ ਆਪਣੀ ਕਾਰਵਾਈ ਕਰਦੇ ਹੋਏ ਉਹਨਾਂ ਦਾ ਪਾਸਪੋਰਟ ਜ਼ਬਤ ਕਰ ਲਿਆ ਅਤੇ ਉਹਨਾਂ ਨੂੰ ਏਅਰਪੋਰਟ ਪੁਲਿਸ ਸਟੇਸ਼ਨ ਲੈ ਗਈ। ਸੋਚੋ, ਉਸ ਇਨਸਾਨ ਦੀ ਮਾਨਸਿਕ ਹਾਲਤ ਦਾ ਕੀ ਬਣਿਆ ਹੋਵੇਗਾ, ਜੋ ਅਸਮਾਨ ਵਿੱਚ ਉੱਡਣ ਆਇਆ ਸੀ, ਪਰ ਹੁਣ ਹਵਾਲਾਤ ਦੀ ਹਨੇਰੀ ਕੋਠੜੀ ਵਿੱਚ ਬੰਦ ਹੋਣ ਜਾ ਰਿਹਾ ਸੀ। ਇਹ ਸਿਰਫ਼ ਕਰਨੈਲ ਸਿੰਘ ਨਾਲ ਨਹੀਂ ਹੋਇਆ, ਸਗੋਂ ਇਹ ਉਹਨਾਂ ਸਾਰੇ ਮਾਪਿਆਂ ਲਈ ਇੱਕ ਚੇਤਾਵਨੀ ਹੈ ਜੋ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਜਾਂ ਖੁਦ ਜਾਣ ਦੀ ਕਾਹਲ ਵਿੱਚ ਗਲਤ ਰਸਤੇ ਚੁਣ ਲੈਂਦੇ ਹਨ।
ਏਅਰਪੋਰਟ ਤੇ ਮੌਜੂਦ ਚਸ਼ਮਦੀਦਾਂ ਮੁਤਾਬਕ ਬਜ਼ੁਰਗ ਨੂੰ ਜਦੋਂ ਪੁਲਿਸ ਲੈ ਕੇ ਜਾ ਰਹੀ ਸੀ ਤਾਂ ਉਹ ਬੁਰੀ ਤਰ੍ਹਾਂ ਟੁੱਟ ਚੁੱਕੇ ਸਨ। ਉਹਨਾਂ ਦੀ ਦਸਤਾਰ ਢਿੱਲੀ ਹੋ ਗਈ ਸੀ ਅਤੇ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਇਹ ਦ੍ਰਿਸ਼ ਕਿਸੇ ਵੀ ਸੰਵੇਦਨਸ਼ੀਲ ਇਨਸਾਨ ਨੂੰ ਰੁਆਉਣ ਲਈ ਕਾਫੀ ਸੀ। ਇਸ ਗ੍ਰਿਫਤਾਰੀ ਤੋਂ ਬਾਅਦ ਜਦੋਂ ਪੁਲਿਸ ਨੇ ਕਰਨੈਲ ਸਿੰਘ ਕੋਲੋਂ ਏਜੰਟ ਬਾਰੇ ਪੁੱਛਗਿੱਛ ਸ਼ੁਰੂ ਕੀਤੀ, ਤਾਂ ਇੱਕ ਵੱਡੇ ਰੈਕੇਟ ਦਾ ਪਰਦਾਫਾਸ਼ ਹੋਣ ਦੀ ਸੰਭਾਵਨਾ ਬਣ ਗਈ। ਬਜ਼ੁਰਗ ਨੇ ਦੱਸਿਆ ਕਿ ਏਜੰਟ ਨੇ ਉਹਨਾਂ ਨੂੰ ਕਿਹਾ ਸੀ ਕਿ ਇਹ ਡਨ ਬੇਸ ਵਾਲਾ ਵੀਜ਼ਾ ਹੈ, ਮਤਲਬ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਦੇਣੇ ਸਨ, ਪਰ ਏਜੰਟ ਨੇ ਚਲਾਕੀ ਨਾਲ ਪਹਿਲਾਂ ਹੀ ਮੋਟੀ ਰਕਮ ਵਸੂਲ ਲਈ ਸੀ। ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਕਿ ਉਸ ਏਜੰਟ ਨੇ ਸਿਰਫ ਪਾਸਪੋਰਟ ਤੇ ਇੱਕ ਨਕਲੀ ਸਟਿੱਕਰ ਚਿਪਕਾਇਆ ਸੀ, ਜੋ ਦੇਖਣ ਵਿੱਚ ਬਿਲਕੁਲ ਅਸਲੀ ਲੱਗਦਾ ਸੀ। ਇਹ ਅੱਜਕੱਲ੍ਹ ਕਬੂਤਰਬਾਜ਼ਾਂ ਦਾ ਨਵਾਂ ਤਰੀਕਾ ਬਣ ਗਿਆ ਹੈ। ਉਹ ਪਿੰਡਾਂ ਦੇ ਭੋਲੇ-ਭਾਲੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਹਨ, ਜਿਨ੍ਹਾਂ ਨੂੰ ਅੰਗਰੇਜ਼ੀ ਜਾਂ ਤਕਨੀਕੀ ਜਾਣਕਾਰੀ ਘੱਟ ਹੁੰਦੀ ਹੈ। ਪੁਲਿਸ ਨੇ ਜਦੋਂ ਉਸ ਏਜੰਟ ਦੇ ਨੰਬਰ ਤੇ ਫੋਨ ਮਿਲਾਇਆ ਤਾਂ ਉਹ ਸਵਿਚ ਆਫ ਆ ਰਿਹਾ ਸੀ। ਇਹ ਅਕਸਰ ਹੁੰਦਾ ਹੈ, ਜਿਵੇਂ ਹੀ ਗਾਹਕ ਫਸਦਾ ਹੈ, ਏਜੰਟ ਗਾਇਬ ਹੋ ਜਾਂਦੇ ਹਨ ਅਤੇ ਪਿੱਛੇ ਰਹਿ ਜਾਂਦੇ ਹਨ ਸਿਰਫ ਬਰਬਾਦ ਹੋਏ ਪਰਿਵਾਰ। ਪੁਲਿਸ ਹੁਣ ਉਸ ਏਜੰਟ ਦੀ ਭਾਲ ਕਰ ਰਹੀ ਹੈ, ਪਰ ਕਰਨੈਲ ਸਿੰਘ ਲਈ ਇਹ ਬਹੁਤ ਦੇਰ ਹੋ ਚੁੱਕੀ ਹੈ। ਉਹਨਾਂ ਦਾ ਪਾਸਪੋਰਟ ਹੁਣ ਬਲੈਕਲਿਸਟ ਹੋ ਸਕਦਾ ਹੈ, ਜਿਸ ਦਾ ਮਤਲਬ ਹੈ ਕਿ ਸ਼ਾਇਦ ਉਹ ਭਵਿੱਖ ਵਿੱਚ ਕਦੇ ਵੀ ਵਿਦੇਸ਼ ਨਹੀਂ ਜਾ ਸਕਣਗੇ। ਇਹ ਸਿਰਫ ਪੈਸੇ ਦਾ ਨੁਕਸਾਨ ਨਹੀਂ, ਸਗੋਂ ਪੂਰੀ ਜ਼ਿੰਦਗੀ ਦੇ ਸੁਪਨਿਆਂ ਦਾ ਕਤਲ ਹੈ। ਪੁੱਛਗਿੱਛ ਦੌਰਾਨ ਇਹ ਵੀ ਪਤਾ ਲੱਗਾ ਕਿ ਬਜ਼ੁਰਗ ਨੂੰ ਏਜੰਟ ਨੇ ਸਿਖਾਇਆ ਸੀ ਕਿ ਜੇਕਰ ਕੋਈ ਪੁੱਛੇ ਤਾਂ ਕਹਿਣਾ ਕਿ ਮੈਂ ਟੂਰਿਸਟ ਵੀਜ਼ੇ ਤੇ ਜਾ ਰਿਹਾ ਹਾਂ, ਜਦਕਿ ਦਸਤਾਵੇਜ਼ ਕੁਝ ਹੋਰ ਹੀ ਕਹਾਣੀ ਬਿਆਨ ਕਰ ਰਹੇ ਸਨ। ਏਜੰਟਾਂ ਦੀਆਂ ਇਹਨਾਂ ਝੂਠੀਆਂ ਕਹਾਣੀਆਂ ਕਰਕੇ ਹੀ ਅੱਜਕੱਲ੍ਹ ਦਿੱਲੀ ਏਅਰਪੋਰਟ ਤੇ ਸਖਤੀ ਵਧਾ ਦਿੱਤੀ ਗਈ ਹੈ, ਜਿਸ ਦਾ ਖਾਮਿਆਜ਼ਾ ਕਈ ਵਾਰ ਸਹੀ ਯਾਤਰੀਆਂ ਨੂੰ ਵੀ ਭੁਗਤਣਾ ਪੈਂਦਾ ਹੈ। ਪਿੰਡ ਵਿੱਚ ਜਦੋਂ ਇਹ ਖਬਰ ਪਹੁੰਚੀ ਕਿ ਕਰਨੈਲ ਸਿੰਘ ਅਮਰੀਕਾ ਨਹੀਂ ਪਹੁੰਚੇ, ਸਗੋਂ ਦਿੱਲੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਤਾਂ ਪਰਿਵਾਰ ਵਿੱਚ ਕੋਹਰਾਮ ਮਚ ਗਿਆ। ਜਿਸ ਘਰ ਵਿੱਚ ਕੁਝ ਘੰਟੇ ਪਹਿਲਾਂ ਲੱਡੂ ਵੰਡੇ ਜਾ ਰਹੇ ਸਨ, ਉੱਥੇ ਹੁਣ ਵੈਣ ਪੈ ਰਹੇ ਸਨ। ਉਹਨਾਂ ਦੀ ਪਤਨੀ ਅਤੇ ਹੋਰ ਰਿਸ਼ਤੇਦਾਰਾਂ ਦਾ ਰੋ-ਰੋ ਕੇ ਬੁਰਾ ਹਾਲ ਹੈ। ਪਿੰਡ ਵਾਲੇ ਵੀ ਹੈਰਾਨ ਹਨ ਕਿ ਇੰਨਾ ਨੇਕ ਇਨਸਾਨ ਥਾਣੇ ਕਿਵੇਂ ਪਹੁੰਚ ਗਿਆ। ਪਰਿਵਾਰ ਵਾਲੇ ਹੁਣ ਵਕੀਲਾਂ ਦੇ ਚੱਕਰ ਕੱਟ ਰਹੇ ਹਨ ਤਾਂ ਜੋ ਕਿਸੇ ਤਰ੍ਹਾਂ ਜ਼ਮਾਨਤ ਮਿਲ ਸਕੇ। ਪਰ ਇਹ ਪ੍ਰਕਿਰਿਆ ਇੰਨੀ ਸੌਖੀ ਨਹੀਂ ਹੈ। ਜਾਲੀ ਵੀਜ਼ਾ ਮਾਮਲੇ ਵਿੱਚ ਕਾਨੂੰਨੀ ਕਾਰਵਾਈ ਲੰਬੀ ਚੱਲਦੀ ਹੈ ਅਤੇ ਕਈ ਵਾਰ ਮਹੀਨਿਆਂ ਬੱਧੀ ਜੇਲ੍ਹ ਕੱਟਣੀ ਪੈਂਦੀ ਹੈ। ਉੱਧਰ ਅਮਰੀਕਾ ਬੈਠਾ ਪੁੱਤਰ ਵੀ ਪਰੇਸ਼ਾਨ ਹੈ ਕਿ ਉਹ ਆਪਣੇ ਪਿਤਾ ਦੀ ਮਦਦ ਕਿਵੇਂ ਕਰੇ।
ਇਹ ਘਟਨਾ ਸਾਨੂੰ ਇਹ ਸੋਚਣ ਲਈ ਮਜਬੂਰ ਕਰਦੀ ਹੈ ਕਿ ਵਿਦੇਸ਼ ਜਾਣ ਦੀ ਅੰਨ੍ਹੀ ਦੌੜ ਸਾਨੂੰ ਕਿੱਥੇ ਲੈ ਕੇ ਜਾ ਰਹੀ ਹੈ। ਅਸੀਂ ਬਿਨਾਂ ਜਾਂਚ ਪੜਤਾਲ ਕੀਤੇ ਲੱਖਾਂ ਰੁਪਏ ਅਜਿਹੇ ਲੋਕਾਂ ਦੇ ਹਵਾਲੇ ਕਰ ਦਿੰਦੇ ਹਾਂ, ਜਿਨ੍ਹਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਕਰਨੈਲ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੇ ਜ਼ਮੀਨ ਵੇਚ ਕੇ ਪੈਸੇ ਇਕੱਠੇ ਕੀਤੇ ਸਨ। ਹੁਣ ਨਾ ਜ਼ਮੀਨ ਰਹੀ, ਨਾ ਪੈਸੇ ਰਹੇ ਅਤੇ ਨਾ ਹੀ ਇੱਜ਼ਤ ਬਚੀ। ਸਮਾਜ ਵਿੱਚ ਜੋ ਬਦਨਾਮੀ ਹੋਈ, ਉਹ ਵੱਖਰੀ। ਇਹ ਇੱਕ ਅਜਿਹਾ ਜ਼ਖਮ ਹੈ ਜੋ ਸ਼ਾਇਦ ਕਦੇ ਨਹੀਂ ਭਰੇਗਾ। ਪਿੰਡ ਦੀ ਪੰਚਾਇਤ ਅਤੇ ਮੋਤਬਰ ਬੰਦੇ ਹੁਣ ਸਰਕਾਰ ਨੂੰ ਅਪੀਲ ਕਰ ਰਹੇ ਹਨ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਵੇ ਅਤੇ ਅਸਲੀ ਦੋਸ਼ੀ ਏਜੰਟ ਨੂੰ ਫੜਿਆ ਜਾਵੇ, ਤਾਂ ਜੋ ਬਜ਼ੁਰਗ ਨੂੰ ਇਨਸਾਫ ਮਿਲ ਸਕੇ। ਪਰ ਕਾਨੂੰਨੀ ਪੇਚੀਦਗੀਆਂ ਵਿੱਚ ਫਸਿਆ ਇੱਕ ਬਜ਼ੁਰਗ ਕਦੋਂ ਬਾਹਰ ਆਵੇਗਾ, ਇਹ ਕੋਈ ਨਹੀਂ ਜਾਣਦਾ। ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਕਰਨੈਲ ਸਿੰਘ ਦੀ ਸਿਹਤ ਵੀ ਵਿਗੜਨ ਦੀ ਖ਼ਬਰ ਹੈ। ਇੱਕ ਤਾਂ ਬੁਢਾਪਾ, ਉੱਤੋਂ ਇੰਨਾ ਵੱਡਾ ਸਦਮਾ ਅਤੇ ਫਿਰ ਜੇਲ੍ਹ ਦਾ ਮਾਹੌਲ, ਇਹ ਸਭ ਬਰਦਾਸ਼ਤ ਕਰਨਾ ਆਸਾਨ ਨਹੀਂ ਹੈ। ਜੇਲ੍ਹ ਪ੍ਰਸ਼ਾਸਨ ਮੁਤਾਬਕ ਉਹ ਸਾਰੀ ਰਾਤ ਸੁੱਤੇ ਨਹੀਂ ਅਤੇ ਸਿਰਫ ਆਪਣੇ ਪਰਿਵਾਰ ਨੂੰ ਯਾਦ ਕਰਦੇ ਰਹੇ। ਇਹ ਸਥਿਤੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਾਡੀ ਇੱਕ ਛੋਟੀ ਜਿਹੀ ਲਾਪਰਵਾਹੀ ਕਿੰਨਾ ਵੱਡਾ ਨੁਕਸਾਨ ਕਰ ਸਕਦੀ ਹੈ। ਇਹ ਕੋਈ ਫਿਲਮੀ ਕਹਾਣੀ ਨਹੀਂ ਹੈ, ਇਹ ਹਕੀਕਤ ਹੈ ਜੋ ਅੱਜਕੱਲ੍ਹ ਪੰਜਾਬ ਦੇ ਹਰ ਤੀਜੇ ਘਰ ਦੀ ਕਹਾਣੀ ਬਣਦੀ ਜਾ ਰਹੀ ਹੈ। ਨੌਜਵਾਨਾਂ ਦੇ ਨਾਲ-ਨਾਲ ਹੁਣ ਬਜ਼ੁਰਗ ਵੀ ਇਸ ਕਾਲੇ ਕਾਰੋਬਾਰ ਦਾ ਸ਼ਿਕਾਰ ਹੋ ਰਹੇ ਹਨ। ਏਅਰਪੋਰਟ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਜਿਹੇ ਮਾਮਲੇ ਹਰ ਹਫ਼ਤੇ ਸਾਹਮਣੇ ਆਉਂਦੇ ਹਨ, ਪਰ ਲੋਕ ਫਿਰ ਵੀ ਜਾਗਰੂਕ ਨਹੀਂ ਹੋ ਰਹੇ। ਅਸੀਂ ਅਕਸਰ ਖਬਰਾਂ ਪੜ੍ਹ ਕੇ ਭੁੱਲ ਜਾਂਦੇ ਹਾਂ, ਪਰ ਜਿਸ ਤੇ ਬੀਤਦੀ ਹੈ, ਉਸ ਨੂੰ ਹੀ ਪਤਾ ਹੁੰਦਾ ਹੈ। ਕਰਨੈਲ ਸਿੰਘ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਭਰੋਸਾ ਕਰਨਾ ਚੰਗੀ ਗੱਲ ਹੈ, ਪਰ ਅੰਨ੍ਹਾ ਭਰੋਸਾ ਬਰਬਾਦੀ ਦਾ ਕਾਰਨ ਬਣਦਾ ਹੈ। ਜੇਕਰ ਕਰਨੈਲ ਸਿੰਘ ਜਾਂ ਉਹਨਾਂ ਦੇ ਪਰਿਵਾਰ ਨੇ ਵੀਜ਼ਾ ਲੱਗਣ ਤੋਂ ਬਾਅਦ ਕਿਸੇ ਪੜ੍ਹੇ-ਲਿਖੇ ਇਨਸਾਨ ਜਾਂ ਸਰਕਾਰੀ ਵੈਬਸਾਈਟ ਤੋਂ ਉਸ ਦੀ ਜਾਂਚ ਕਰਵਾ ਲਈ ਹੁੰਦੀ, ਤਾਂ ਸ਼ਾਇਦ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਹੁਣ ਉਹ ਸਿਰਫ ਪਛਤਾਵੇ ਦੀ ਅੱਗ ਵਿੱਚ ਸੜ ਰਹੇ ਹਨ। ਦਿੱਲੀ ਦੀ ਤਿਹਾੜ ਜੇਲ੍ਹ ਜਾਂ ਹੋਰ ਹਿਰਾਸਤੀ ਕੇਂਦਰਾਂ ਵਿੱਚ ਅਜਿਹੇ ਸੈਂਕੜੇ ਪੰਜਾਬੀ ਬੰਦ ਹਨ, ਜੋ ਏਜੰਟਾਂ ਦੇ ਧੋਖੇ ਕਾਰਨ ਅਪਰਾਧੀ ਬਣ ਗਏ। ਉਹਨਾਂ ਦੀ ਸੁਣਵਾਈ ਕਰਨ ਵਾਲਾ ਕੋਈ ਨਹੀਂ ਹੈ ਅਤੇ ਏਜੰਟ ਨਵੇਂ ਸ਼ਿਕਾਰ ਲੱਭਣ ਵਿੱਚ ਰੁੱਝੇ ਹੋਏ ਹਨ। ਅੰਤ ਵਿੱਚ ਇਸ ਕਹਾਣੀ ਤੋਂ ਮਿਲਦੀ ਸਿੱਖਿਆ ਇਹੀ ਹੈ ਕਿ ਲਾਲਚ ਬੁਰੀ ਬਲਾ ਹੈ ਅਤੇ ਸਾਵਧਾਨੀ ਹਟੀ, ਦੁਰਘਟਨਾ ਘਟੀ। ਵਿਦੇਸ਼ ਜਾਣ ਦਾ ਚਾਅ ਆਪਣੀ ਜਗ੍ਹਾ ਹੈ, ਪਰ ਉਸ ਲਈ ਕਾਨੂੰਨ ਨੂੰ ਦਾਅ ਤੇ ਲਗਾਉਣਾ ਕਿਧਰੇ ਦੀ ਸਿਆਣਪ ਨਹੀਂ ਹੈ। ਕਰਨੈਲ ਸਿੰਘ ਦੇ ਹੰਝੂ ਸਾਨੂੰ ਇਹ ਚੇਤਾਵਨੀ ਦੇ ਰਹੇ ਹਨ ਕਿ ਸੁਪਨੇ ਜ਼ਰੂਰ ਦੇਖੋ, ਪਰ ਖੁੱਲ੍ਹੀਆਂ ਅੱਖਾਂ ਨਾਲ ਅਤੇ ਹੋਸ਼ ਵਿੱਚ ਰਹਿ ਕੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।